ਹੈਲੋ। ਤੁਸੀਂ ਇੱਧਰ ਆ ਜਾਓ, ਨਾਲ ਨਾਲ ਆ ਜਾਓ। ਆ ਜਾਓ ਉਰੇ, ਨੇੜੇ ਹੋ ਜਾਓ, ਨੇੜੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਾਗਰਾ ਵਿੱਚ ਮੈਡੀਕਲ ਕੈਂਪ ਫ੍ਰੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਵਿੱਚ ਲੱਗਿਆ ਹੋਇਆ। ਸਾਰੀ ਸੰਗਤ ਨੂੰ ਅਨਾਉਂਸਮੈਂਟ ਵੀ ਵੈਸੇ ਕਰਤੀ ਹੈ, ਵੈਸੇ ਵੀ ਉਹਨਾਂ ਨੂੰ ਜਨਤਾ ਨੂੰ ਫੋਨ ਕਰਕੇ ਤਕਰੀਬਨ ਜਿਹੜੇ ਮੈਂ ਹੈਗੇ ਆ ਪ੍ਰਬੰਧਕ ਮੁਹੱਲਿਆਂ ਦੇ, ਉਹਨਾਂ ਨੂੰ ਦੱਸਤਾ ਤੇ ਸਾਰੀ ਜਨਤਾ ਆ ਰਹੀ ਆ। ਬਹੁਤ ਵਧੀਆ ਕੈਂਪ ਚੱਲ ਰਿਹਾ। ਤਕਰੀਬਨ 45-50 ਦੇ ਕਰੀਬ ਹੋ ਗਏ ਆ ਪੇਸ਼ੈਂਟ ਤੇ ਮੇਰਾ ਖਿਆਲ ਵੀ ਵਧੀਆ ਰਹੂਗਾ ਐਤਕੀਂ ਇੱਥੇ ਸਾਡਾ ਪ੍ਰੋਗਰਾਮ ਤੇ ਜਨਤਾ ਨੂੰ ਸਹੂਲਤ ਮਿਲ ਰਹੀ ਆ ਫ੍ਰੀ। ਡਾਕਟਰ ਸਾਹਿਬ ਬੈਠੇ ਆ, MBBS। ਕੀ ਡਾਕਟਰ ਸਾਹਿਬ ਦਾ ਨਾਮ?
ਡਾਕਟਰ ਕੁਲਵੰਤ।
ਡਾਕਟਰ ਕੁਲਵੰਤ MBBS।
ਕਿੰਨਾ ਕੁ ਰਹਿਣਾ?
ਬਾਜੀ, ਨਵਜੀਵਨ ਤੋਂ ਜੀ, ਨਵਜੀਵਨ ਸੁਸਾਇਟੀ ਮੈਡੀਕਲ ਕੈਂਪ।
ਉਹਨਾਂ ਦੇ ਅਗਵਾਈ
ਵਿਨੀ ਜੋਸਫ ਦੀ ਅਗਵਾਈ ਹੇਠ ਇਹ ਕੈਂਪ ਜਿਹੜਾ ਲਗਾਇਆ।